ਵਿੰਡਸਰ ਪੁਲਿਸ ਦੇ ਵੱਲੋਂ ਦੋ ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਵੱਲੋਂ ਇੱਕ ਘਰ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਉਹਨਾਂ ਨੂੰ ਸੀਸੀਟੀਵੀ ਦੇ ਵਿੱਚ ਮੌਕੇ ਤੋਂ ਫਰਾਰ ਹੁੰਦੇ ਦੇਖਿਆ ਗਿਆ ਸੀ। ਸਿਰਫ ਦੋ ਪੰਜਾਬੀ ਨੌਜਵਾਨ ਹੀ ਨਹੀਂ, ਉਹਨਾਂ ਦੇ ਨਾਲ ਇੱਕ ਤੀਸਰਾ ਹੋਰ ਪੰਜਾਬੀ ਨੌਜਵਾਨ ਵੀ ਸੀ, ਜੋ ਕਿ ਹਾਲੇ ਵੀ ਫਰਾਰ ਹੈ। ਇਹ ਦੋ ਨੌਜਵਾਨ ਖੁਦ ਹੀ ਆਪਣੇ ਆਪ ਪੁਲਿਸ ਕੋਲ ਪਹੁੰਚ ਗਏ ਅਤੇ ਤੀਸਰੇ ਨੌਜਵਾਨ ਦੀ ਪੁਲਿਸ ਦੇ ਵੱਲੋਂ ਹਾਲੇ ਵੀ ਭਾਲ ਕੀਤੀ ਜਾ ਰਹੀ ਹੈ। ਜਾਣਦੇ ਹਾਂ ਪੂਰੀ ਰਿਪੋਰਟ। ਵਿੰਡਸਰ ਪੁਲਿਸ ਨੇ ਐਮਹਰਸਬਰਗ ਵਿੱਚ ਜਾਣਬੁੱਝ ਕੇ ਘਰ ਨੂੰ ਅੱਗ ਲਗਾਉਣ ਦੇ ਮਾਮਲੇ ਵਿੱਚ ਉੱਨੀ ਸਾਲਾ ਦੋ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ ਹੈ। ਅਠਾਰਾਂ ਜਨਵਰੀ ਨੂੰ ਸਵੇਰੇ ਪੰਜ ਵਜੇ ਤੋਂ ਥੋੜੀ ਦੇਰ ਬਾਅਦ ਅਧਿਕਾਰੀਆਂ ਨੇ ਕੋਵਾਨ ਕੋਰਟ ਦੇ ਦੋ ਸੌ ਬਲਾਕ ਵਿੱਚ ਇੱਕ ਨਵੇਂ ਬਣੇ ਘਰ ਵਿੱਚ ਲੱਗੀ ਅੱਗ ਤੇ ਕਾਬੂ ਪਾਇਆ। ਐਮਹਰਸਬਰਗ ਫਾਇਰ ਡਿਪਾਰਟਮੈਂਟ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਅੱਗ ਬੁਝਾਈ ਗਈ। ਪੁਲਿਸ ਦਾ ਕਹਿਣਾ ਹੈ ਕਿ ਸੋਲਾਂ ਮਹੀਨਿਆਂ ਵਿੱਚ ਇਹ ਤੀਜੀ ਵਾਰ ਸੀ ਜਦੋਂ ਜਾਇਦਾਦ ਨੂੰ ਅੱਗਜਣੀ ਦੇ ਹਮਲੇ ਦਾ ਨਿਸ਼ਾਨਾ ਬਣਾਇਆ ਗਿਆ ਸੀ। ਇਸ ਘਟਨਾ ਦੌਰਾਨ ਕਿਸੇ ਵੀ ਤਰ੍ਹਾਂ ਦੇ ਸਰੀਰਕ ਨੁਕਸਾਨ ਦੀ ਰਿਪੋਰਟ ਨਹੀਂ ਮਿਲੀ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਅੱਗ ਕਾਰਨ ਘਰ ਅਤੇ ਗੁਆਂਢੀ ਜਾਇਦਾਦ ਨੂੰ ਦਸ ਲੱਖ ਡਾਲਰ ਤੋਂ ਵੱਧ ਦਾ ਨੁਕਸਾਨ ਹੋਇਆ ਹੈ। ਪੁਲਿਸ ਦਾ ਕਹਿਣਾ ਹੈ ਕਿ ਵਿੰਡਸਰ ਪੁਲਿਸ ਆਰਸਨ ਯੂਨਿਟ ਦੇ ਮੈਂਬਰਾਂ ਨੇ ਜਾਂਚ ਸ਼ੁਰੂ ਕੀਤੀ ਅਤੇ ਤਿੰਨ ਸ਼ੱਕੀਆਂ ਦੀ ਫੁਟੇਜ ਪ੍ਰਾਪਤ ਕੀਤੀ, ਜੋ ਜਾਇਦਾਦ ਤੋਂ ਪੈਟਰੋਲ ਜੈਰੀ can ਲੈ ਕੇ ਭੱਜ ਰਹੇ ਸਨ ਅਤੇ ਇੱਕ ਕਾਲੇ ਲਗਜ਼ਰੀ ਐਸਯੂਵੀ ਵਿੱਚ ਮੌਕੇ ਤੋਂ ਫਰਾਰ ਹੋ ਰਹੇ ਸਨ। ਜਾਂਚਕਰਤਾਵਾਂ ਨੇ ਮਿਸੀਸਾਗਾ ਦੇ ਤਨਵੀਰ ਸਿੰਘ ਬਰਾੜ ਅਤੇ ਬਰੈਂਪਟਨ ਦੇ ਜਸਦੀਪ ਸੇਹਰਾ ਦੀ ਪਛਾਣ ਕੀਤੀ ਹੈ ਤੇ ਉਹਨਾਂ ਲਈ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਹਨ। ਦੋਵੇਂ ਵਿਅਕਤੀ ਉੱਨੀ ਮਾਰਚ ਨੂੰ ਵਿੰਡਸਰ ਪੁਲਿਸ ਹੈੱਡਕੁਆਰਟਰ ਵਿਖੇ ਆਪਣੇ ਆਪ ਨੂੰ ਪੇਸ਼ ਕਰ ਗਏ। ਉੱਨੀ ਸਾਲਾ ਬਰਾੜ ਅਤੇ ਉੱਨੀ ਸਾਲਾ ਸਿਹਰਾ ਤੇ ਅੱਗਜਣੀ ਜਿਸ ਨਾਲ ਜਾਇਦਾਦ ਨੂੰ ਨੁਕਸਾਨ ਪਹੁੰਚਿਆ, ਅੱਗ ਲਗਾਉਣ ਵਾਲੀਆਂ ਸਮੱਗਰੀਆਂ ਦਾ ਕਬਜ਼ਾ, ਅੱਗਜਣੀ ਦਾ ਇੱਕ ਦੋਸ਼ੀ ਅਪਰਾਧ ਕਰਨ ਦੀ ਸਾਜ਼ਿਸ਼ ਕਰਨ ਦੇ ਤਹਿਤ ਦੋਸ਼ ਲਗਾਏ ਗਏ ਹਨ। ਵਿੰਡਸਰ ਪੁਲਿਸ ਦਾ ਕਹਿਣਾ ਹੈ ਕਿ ਵੀਹ ਸਾਲਾ ਸਾਹਿਬ ਪੇਲੀਆ ਇਸ ਸਾਲ ਦੇ ਸ਼ੁਰੂ ਵਿੱਚ ਐਮਹਰਸਬਰਗ ਦੇ ਭਾਈਚਾਰੇ ਵਿੱਚ ਜਾਣਬੁੱਝ ਕੇ ਘਰ ਨੂੰ ਅੱਗ ਲਗਾਉਣ ਦੇ ਸੰਬੰਧ ਵਿੱਚ ਲੋੜੀਂਦਾ ਹੈ। ਮੰਨਿਆ ਜਾਂਦਾ ਹੈ ਕਿ ਉਹ ਬਰੈਂਪਟਨ ਖੇਤਰ ਵਿੱਚ ਰਹਿ ਰਿਹਾ ਹੈ। ਉੱਨੀ ਮਾਰਚ ਨੂੰ ਵਿੰਡਸਰ ਪੁਲਿਸ ਨੇ ਕਿਹਾ ਕਿ ਦੋ ਆਦਮੀ, ਇੱਕ ਬਰੈਂਪਟਨ ਤੋਂ ਅਤੇ ਦੂਜਾ ਮਿਸੀਸਾਗਾ ਤੋਂ, ਦੋਵਾਂ ਨੇ ਆਪਣੇ ਆਪ ਨੂੰ ਪੇਸ਼ ਕਰ ਦਿੱਤਾ ਅਤੇ ਉਹਨਾਂ ਤੇ ਕਈ ਅਪਰਾਧਾਂ ਦੇ ਦੋਸ਼ ਲਗਾਏ ਗਏ, ਪਰ ਤੀਜਾ ਸ਼ੱਕੀ ਹਜੇ ਵੀ ਫਰਾਰ ਹੈ। ਪੁਲਿਸ ਦਾ ਕਹਿਣਾ ਹੈ ਕਿ ਤੀਜਾ ਸ਼ੱਕੀ ਪੇਲੀਆ ਇੱਕ ਪੂਰਬੀ ਭਾਰਤੀ ਹੈ, ਲਗਭਗ ਪੰਜ ਫੁੱਟ ਗਿਆਰਾਂ ਇੰਚ ਲੰਬਾ, ਦਰਮਿਆਨਾ ਸਰੀਰ, ਭੂਰੀਆਂ ਅੱਖਾਂ, ਭੂਰੇ ਵਾਲ ਅਤੇ ਦਾੜ੍ਹੀ ਵਾਲਾ ਹੈ। ਉਸ ਦੇ ਖੱਬੇ ਹੱਥ ਤੇ ਇੱਕ ਟੈਟੂ ਹੈ। ਉਹ ਅੱਗਜਣੀ ਜਿਸ ਨਾਲ ਜਾਇਦਾਦ ਨੂੰ ਨੁਕਸਾਨ ਪਹੁੰਚਾਉਣ, ਅੱਗ ਲਗਾਉਣ ਵਾਲੀਆਂ ਸਮੱਗਰੀਆਂ ਦਾ ਕਬਜ਼ਾ ਕਰਨ ਦੇ ਦੋਸ਼ਾਂ ਲਈ ਲੋੜੀਂਦਾ ਹੈ। Bureau report, Hamdard T V.